ਇਹ ਮਸ਼ਹੂਰੀ ਵਾਸਤੇ।
ਮਸ਼ਹੂਰੀ ਵਾਸਤੇ।
ਜਿਹੜਾ ਤੁਹਾਡਾ ਚੈਨਲ ਸ਼ੇਅਰ ਕਰਕੇ ਆਊਗਾ,
ਹਾਂ, ਵੀਡੀਓ ਚੈਨਲ ਤੇ ਸ਼ੇਅਰ ਕਰੂਗਾ, ਫੋਲੋ ਕਰਕੇ।
ਠੀਕ ਹੈ ਨਾ, ਕੁੜਤੇ ਪਜਾਮੇ ਨਾਲ ਇੱਕ ਕੁੜਤਾ ਪਜਾਮਾ ਫ੍ਰੀ 1000 ਵਾਲੇ ਨਾਲ, 350 ਵਾਲਾ ਫ੍ਰੀ।
ਹਾਂ, ਅੱਛਾ, 1000 ਵਾਲੇ ਕੁੜਤੇ ਪਜਾਮੇ ਨਾਲ 350 ਵਾਲਾ ਕੁੜਤਾ ਪਜਾਮਾ ਫ੍ਰੀ ਵਾਲੇ।
350 ਵਾਲਾ ਫ੍ਰੀ। ਜਮਾ ਜਮਾ।
ਸਹੀ। ਹੋਰ ਕੀ ਹਾਲ ਆ ਬਾਈ ਜੀ? ਪਹਿਲਾਂ ਸਤਿ ਸ੍ਰੀ ਅਕਾਲ ਤੁਹਾਨੂੰ।
ਠੀਕ ਆ ਬਾਈ, ਸਤਿ ਸ੍ਰੀ ਅਕਾਲ ਬਾਈ ਜੀ।
ਲੋਰਾ ਟੀ-ਸ਼ਰਟ ਵਾਲਿਆਂ ਦੇ ਬਾਲਿਆਂ ਦੇ ਚਨੂਨੇ ਲੜਨਗੇ ਵੀ ਕਾਲਾ ਯਾਰ ਸਾਨੂੰ ਉਹ ਕਰੀ ਜਾਂਦਾਗਾ, ਤੂੰ ਕਹਿੰਦਾ ਲੋਅਰ ਟੀ-ਸ਼ਰਟ ਦੇ ਵਿੱਚ ਕਹਿੰਦਾ ਕੁੜਤਾ ਪਜਾਮਾ ਤਿਆਰ ਕਰਾ ਦਾਂਗੇ।
ਬਣਾਵਾਂਗੇ ਬਾਈ, ਬਣਾਵਾਂਗੇ।
ਹੈ ਬਣਾ ਦੇਂਗਾ ਪੱਕਾ?
ਹਾਂ, ਜੱਟਾਂ ਵਾਲਾ ਸੌਦਾ, ਆਪਣੇ ਕੋਈ ਏਸੀ ਨਹੀਂ ਲੱਗਿਆ ਦੁਕਾਨ 'ਚ, ਨਾ ਕੋਈ ਮੁਲਾਜ਼ਮ ਆ।
ਪੂਰਾ ਵਧੀਆ। ਨਾ ਕੋਈ ਮੁਲਾਜ਼ਮ ਹੈ।
ਉਹ ਬਿਜਲੀ ਦਾ ਖਰਚਾ ਤੇ ਮੁਲਾਜ਼ਮਾਂ ਦਾ ਖਰਚਾ ਆਪਾਂ ਲੋਕ ਗਾਹਕਾਂ 'ਚੋਂ ਹੀ ਕੱਢਦੇ ਆ, ਆਪਾਂ ਉਹ ਕੰਮ ਨਹੀਂ ਕਰਨਾ।
ਸਹੀ ਗੱਲ ਹੈ, ਸਹੀ ਹੈ।
ਇਕੱਲਾ ਹੀ ਆ ਮੈਂ ਦੁਕਾਨ ਤੇ। ਹਾਂ, ਜਿੰਨੇ ਪੈਸੇ ਮੰਗ ਲਏ ਉਨੇ ਪੈਸੇ ਲੈਣਾ ਮੈਂ, ਰੇਟ ਇੱਕ ਆ।
ਸਹੀ ਹੈ।
ਹੁਣ 700 ਰੁਪਏ ਦਾ ਬਾਜ਼ਾਰ 'ਚ ਆ ਵੀਰੇ, 700 ਦਾ, 600 700 ਦਾ।
ਉਹੀ ਰੁਪਈਏ ਤੁਹਾਨੂੰ ਇਹ ਠੀਕ ਹੈ,
ਆਪਾਂ ਵਿੱਚ ਹੀ ਲਾਤਾ 350 ਦਾ।
ਵਿੱਚ ਹੀ। ਲਓ ਵੀ ਸੱਜਣੋ, ਗੱਲ ਹੈਗੀ ਐ ਇਉਂ ਵੀ ਕਾਲਾ ਕਹਿੰਦਾ ਕਿਤੇ ਭੱਜਣ ਦੀ ਲੋੜ ਨਹੀਂ, ਕਿਸੇ ਟੇਲਰ ਕੋਲੇ ਜਾਣ ਦੀ ਲੋੜ ਨਹੀਂ, ਸਿੱਧਾ ਕਾਲੇ ਕੋਲੇ ਆਓ, ਇੱਥੇ ਤੁਹਾਡੀ ਇਹ ਸਿਲਾਈ ਕਰਾ ਦੂ, ਸਾਰਾ ਕੁਝ A to Z ਇਹ ਕਰਾ ਕੇ ਦੇਗਾ।
ਕਰਾਵਾਂਗੇ ਬਾਈ। ਹਾਂ
ਪਹਿਲਾਂ ਤੁਹਾਨੂੰ ਲੋਕੇਸ਼ਨ ਦੱਸਦਾ ਸੀ, ਭੁੱਚੋ ਮੰਡੀ ਖੜੇ ਆ, ਕਾਲਾ ਵਾਈਟ ਹਾਊਸ ਤੇ, ਪਾਰਕ ਦੇ ਨਾਲ ਸੁਵਿਧਾ ਸੈਂਟਰ ਵਾਲੀ ਗਲੀ ਆ ਜਾਂਦੀ ਹੈ, ਪਟਵਾਰੀ ਦੀ ਡੈਰੀ ਦੇ ਨਾਲ। ਤੇ ਕਾਲੇ ਅੱਜ ਕਿੱਥੋਂ ਸਟਾਰਟ ਕਰ ਰਹੇ ਹਾਂ ਤੇ ਕੀ ਕੀ ਦਿਖਾ ਰਹੇ ਹਾਂ ਸੰਗਤ ਨੂੰ?
ਬਾਈ, ਅੱਜ ਆਪਾਂ ਸਟਾਰਟ ਕਰਦੇ ਹਾਂ ਆਹ ਕੁੜਤਾ ਪਜਾਮਾ ਜੀ, 350 ਦਾ 5 ਮੀਟਰ ਕੁੜਤਾ ਪਜਾਮਾ ਵੀਰੇ।
ਹਾਂ, 350 ਦਾ।
ਬਾਜ਼ਾਰ 'ਚ 600 700 ਦਾ ਮਿਲਦਾ।
ਹਾਂ
ਜ਼ਿਮੀਂਦਾਰ ਭਾਈਆਂ ਵਾਲੀ ਦੁਕਾਨ ਇਹ, ਜੱਟਾਂ ਵਾਲਾ ਸੌਦਾ ਆਪਣੇ ਕੋਲੇ।
ਹਾਂ, ਠੀਕ ਹੈ,
ਨਾ ਘੱਟ ਲਈ ਪੈਸੇ ਲਈਏ ਨਾ ਵੱਧ ਲਈਏ, ਜਿਹੜਾ ਰੇਟ ਕਹਿੰਦਾ ਰੇਟ ਆਪਣਾ ਉਹੀ ਆ।
ਠੀਕ ਹੈ। ਰੇਟ ਇੱਕ।
350 ਦਾ 5 ਮੀਟਰ, 500 ਰੁਪਏ ਆਪਾਂ ਸਿਲਾਈ ਦਿੰਦੇ ਟੇਲਰ ਨੂੰ, ਆਪਣੇ ਆਪ ਦੇ ਟੇਲਰ ਆ।
ਠੀਕ ਹੈ। ਅੱਛਾ,
ਰੰਗ ਹੈਗੇ ਇਹ 'ਚ 10 12, ਬਹੁਤ ਵਧੀਆ ਵਧੀਆ, ਚਿੱਟਾ ਵੀ ਮਿਲ ਜੂ ਇਹ 'ਚ,
ਠੀਕ ਹੈ। ਅੱਛਾ, ਇਹਦੇ ਚ ਚਿੱਟਾ ਵੀ ਮਿਲ ਜੂਗਾ 350 ਵਾਲੇ ਜਿਹੜੇ ਹੁਣ ਆ ਲੀਡਰ ਲੂਡਰ ਪਾਉਂਦੇ ਆ ਕੁੜਤੇ ਪਜਾਮੇ, ਉਹ ਵੀ ਹੁੰਦੇ ਤੇਰੇ ਕੋਲੇ ਕਿ ਵਿੱਚ?
ਚਿੱਟਾ ਹੀ ਮਿਲ ਜੂ, 350 ਮਿਲ। ਹਾਂ ਹਾਂ, ਪੂਰੇ ਵਧੀਆ।
ਚੰਗੇ ਬੰਦੇ ਵੀ ਦੇਖਣਗੇ ਵੀਡੀਓ, ਉਹ ਆਖਣਗੇ ਸਾਨੂੰ ਸਾਡੇ ਵਾਸਤੇ ਚੰਗਾ।
ਹਾਂ ਹਾਂ, ਆ ਲੈ।
ਤੇ ਹੁਣ ਇੱਕ ਗੱਲ ਹੋਰ ਆ ਕਾਲੇ, ਜੂਨ ਦੀਆਂ ਹੋ ਰਹੀਆਂ ਛੁੱਟੀਆਂ, ਜਵਾਕਾਂ ਦੇ ਕਹਿੰਦੇ ਮਾਮੇ ਭਾਣਜਿਆਂ ਦਾ ਰਿਸ਼ਤਾ ਤੈਨੂੰ ਪਤਾ ਹੀ ਆ, ਭਾਣਜੀਆਂ ਦਾ ਰਿਸ਼ਤਾ, ਤੇ ਨਾਲ ਆਉਣਗੀਆਂ ਭੈਣਾਂ ਹੈ, ਤੇ ਭੈਣਾਂ ਦੇ ਵਾਸਤੇ ਅੱਜ ਕੀ ਸਕੀਮ ਦੇ ਰਿਹਾ?
ਹਾਂ ਬਾਈ, ਹਾਂ ਆਉਣ ਬਾਈ। ਹਾਂ
ਤੇ ਜਿਹੜੇ ਬੱਚੇ ਹੁਣ ਆਉਣਗੇ ਉਹਨਾਂ ਨੂੰ ਫਿਰ ਲੋਰਾਂ ਟੀ-ਸ਼ਰਟ ਲੈ ਕੇ ਦੇਣ ਕਿਉਂ ਦੇਊ ਅਗਲਾ, ਕੁੜਤਾ ਪਜਾਮੇ ਸਮਾ ਕੇ ਦਊ, ਨਾ ਅਗਲਾ ਯਾਦ ਕਰੂ।
ਬਾਈ, ਮੈਂ ਕਹਿੰਦਾ ਕੁੜਤੇ ਪਜਾਮੇ ਬਣਾ ਕੇ ਦੋ, ਨਾਲੇ ਜਾਨ ਸੌਖੀ ਨਾਲੇ ਯਾਦ ਕਰੂ।
ਤੇ ਨਾਲੇ ਅੱਜ ਕੱਲ ਕੁੜੀਆਂ ਆਹ ਪਾਈ ਫਿਰਦੀਆਂ ਲੋਰਾਂ ਟੀ-ਸ਼ਰਟਾਂ ਜਾਂ ਸੋਹਣੇ ਲੱਗਦਾ ਕੁੜਤਾ ਸੂਟ ਪਾਇਆ ਹੋਵੇ ਕੁੜੀ ਦੇ, ਜਵਾਕੜੀ ਦੇ, ਨਿੱਕੀ ਦੇ ਪਾਇਆ ਹੋਵੇ, ਭਲਾ ਵੱਡੀ ਦੇ ਪਾਇਆ ਹੋਵੇ, ਉਹੀ ਸੋਹਣਾ ਲੱਗਦਾ ਹਨਾ।
ਹਾਂ, ਜੱਜਦਾ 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 ਬਈ। ਹਾਂ ਹਾਂ, ਦਵਾਂਗੇ ਬਾਈ। ਜਿਵੇਂ ਆਹ ਸੂਟ ਆ ਹੁਣ, ਕਾਟਨ ਆ ਵੀਰੇ, ਕਾਟਨ ਦੀ ਦੁਪੱਟੇ ਵਾਲਾ।
ਹਾਂ, ਕਿਹੜਾ ਕੱਪੜਾ ਵੱਜਦਾ ਕਾਲੇ ਇਹ ਕੀ ਹੈ? ਅੱਛਾ, ਪਿਓਰ ਕਾਟਨ ਆ ਇਹ,
ਹਾਂ, ਕਾਟਨ ਦੇ ਦੁਪੱਟੇ ਵਾਲਾ।
ਕਾਟਨ ਦੇ ਦੁਪੱਟੇ ਵਾਲਾ। ਕੀ ਰੇਟ ਰਹਿਣ ਵਾਲਾ ਇਹਦਾ?
ਆ ਲਓ, ਇੱਕ ਆਹ ਚੀਜ਼ ਆ। ਇਹ ਤਾਂ ਹੁਣ ਆਹ ਤਾਂ ਸਕੂਲਾਂ ਵਾਲੀਆਂ ਮੈਡਮਾਂ ਮੂਡਮਾਂ ਸਾਰੀਆਂ ਲੈ ਕੇ ਆਏ ਵੀ ਆਪਣੇ ਤੋਂ।
ਇਹ ਕਿਹੜੇ ਵੱਜਦੇ, ਪ੍ਰਿੰਟਡ ਵੱਜਦੇ ਇਹ? ਅੱਛਾ, ਵੀ ਟੀਚਰ ਜਿਹੜੇ ਹੈਗੇ ਉਹ ਇਦਾਂ ਦੀ ਕੁਆਲਿਟੀ।
ਹਾਂ, ਬਹੁਤ ਵਧੀਆ ਪੜ੍ਹੇ ਲਿਖੇ ਵਾਲੀ ਆਈਟਮ ਆ।
ਠੀਕ ਹੈ।
ਇੱਕ ਆਹ ਚੀਜ਼ ਆ, ਇਹਦੇ ਨਾਲ ਵੀ ਸੂਤੀ ਚੁੰਨੀ ਆ ਵੀਰੇ।
ਹਾਂ, ਇਹਦੇ ਨਾਲ ਵੀ ਚੁੰਨੀ ਹੈਗੀ ਹੈ। ਫੁੱਲ ਬਹੁਤ ਸੋਹਣੇ ਪਾਏ ਵੇ, ਆਹ ਦੇਖੋ।
ਆਹ ਸਲਵਾਰ ਆ ਇਹਦੇ ਨਾਲ ਪ੍ਰਿੰਟਡ, ਤੇ ਆਹ ਚੁੰਨੀ ਆ ਵੀਰੇ ਸੂਤੀ।
ਹਾਂ, ਇਹ ਓਨਲੀ 450 ਇੱਕ ਵਾਰੀ।
450 ਸੂਟ ਆ ਵੀਰੇ। ਦੇਖੋ ਬਾਈ ਜੀ, ਇੱਧਰ ਕਰਿਓ ਕੈਮਰਾ ਇੱਕ ਵਾਰੀ।
ਲੈ ਦੇਖੀ ਚੱਲੋ।
350 ਰੁਪਏ ਦਾ ਸੂਟ ਆ ਜੀ, 5 ਮੀਟਰ 350 ਦਾ।
350 ਦਾ ਓਨਲੀ।
ਮੈਂ ਕਹਿੰਦਾ ਜੀ 500 550 ਤੋਂ ਸਾਰੀ ਮੰਡੀ 'ਚ ਘੱਟ ਮਿਲ ਜੇ, ਜ਼ਿੰਮੇਵਾਰੀ ਆ ਜਿਵੇਂ ਮਰਜ਼ੀ।
ਠੀਕ ਹੈ, ਭਲਾਂ ਦੀ ਬੰਦਿਆਂ ਵਾਲਾ ਕੁੜਤਾ ਪਜਾਮਾ ਲੈ ਲਓ 350 ਦਾ ਤੇ ਭਾਵੇਂ ਬੁੜੀਆਂ ਵਾਲਾ ਸੂਟ ਲੈ ਲਓ 350 ਦਾ।
ਹਾਂ, ਸੂਟ 350 ਦਾ ਆਲ ਓਵਰ ਸੂਟ।
ਪਰ ਕਾਲਾ ਕਹਿੰਦਾ ਗੱਲ ਹੈਗੀ ਇੱਕ 350 ਦਾ। ਅਸੀਂ ਇਹ ਕਿਹੜਾ ਕੱਪੜਾ ਵੱਜਦਾ?
ਹਾਂ, ਇਹ ਡਿਜੀਟਲ ਕੱਪੜਾ ਬਾਈ, ਨਾ ਬੋਰ ਆਵੇ ਨਾ ਗਰਮੀ ਲੱਗੇ ਕੱਪੜੇ 'ਚ।
ਇਹ ਡਿਜੀਟਲ। ਅੱਛਾ, ਇਹ ਡਿਜੀਟਲ ਵੱਜਦਾ ਤੇ ਵੀ ਇਹਦੇ ਨਾ ਬੋਰ ਆਵੇ ਤੇ ਨਾ ਗਰਮੀ ਲੱਗੇ।
ਹਾਂ ਨਾ,
ਅੱਛਾ ਜੀ, ਠੀਕ ਹੈ ਕਾਲੇ। ਤੇ ਹਾਂ
ਆਪਾਂ ਵੀ ਯਾਰ ਮਿਹਨਤ ਕੀਤੀ ਐ, ਬਾਪੂ ਨੇ ਬਹੁਤ ਮਿਹਨਤ ਕਰਕੇ ਇੱਥੇ ਤੱਕ ਲਿਆਂਦਾ, ਪਰ ਆਪਾਂ ਕਹਿੰਦਾ ਲੋਕ ਮਿੱਟੀ ਨਾਲ ਮਿੱਟੀ ਹੋ ਕੇ ਰੁਪਈਓ ਕਮਾਈ ਕਰਦੇ, ਆਪਾਂ ਕਿਉਂ ਲੁੱਟੀਏ।
ਸਹੀ ਗੱਲ ਹੈ।
350 ਦਾ ਸੂਟ ਜਿਹੜਾ ਮਰਜ਼ੀ ਲੈ ਲਓ।
ਨਹੀਂ, ਇਸ ਕੇ ਦੂਜੀ ਥਾਂ ਭੱਜਣ ਦੀ ਲੋੜ ਨਹੀਂ, ਕਾਲਾ ਇੱਥੇ ਹੀ ਦਰਜੀ ਦਾ ਅਰੇਂਜਮੈਂਟ ਕਰ ਦਿੰਦਾ ਤੁਹਾਡਾ ਹੈ।
ਟੇਲਰ ਮਾਸਟਰ ਆਪਣੇ ਕੋਲੇ ਬਾਈ ਵਧੀਆ, ਲੋਕ 600 700 ਰੁਪਏ ਸਿਲਾਈ ਲੈਂਦੇ ਆ।
ਵਧੀਆ ਟੇਲਰ ਮਾਸਟਰ ਨੇ। ਹਾਂ,
ਆਪਾਂ ਇੱਕ ਹੋਰ ਧਿਆਨ 'ਚ ਰੱਖੀ ਆ, ਟੇਲਰ ਮਾਸਟਰ ਨੂੰ ਇੱਕੋ ਹੀ ਗੱਲ ਕਹਿ ਰੱਖੀ ਵੀ ਆਪਾਂ ਕਮਿਸ਼ਨ ਲੈਂਦੇ, ਲੋਕ ਕਿਤੇ ਕਮਿਸ਼ਨ ਲੈਂਦੇ, 100 ਲੈ ਲੈਂਦਾ ਕੋਈ, 50 ਲੈਂਦਾ ਕੁੜਤੇ ਮਗਰ।
ਸਹੀ ਗੱਲ ਹੈ, ਲੈਂਦੇ ਲੈਂਦੇ ਨੇ।
ਆਪਾਂ 1 ਰੁਪਿਆ ਨਹੀਂ ਲੈਂਦੇ, ਮੂੰਹ ਤੇ ਗੱਲ ਕਰਾਉਂਦੇ ਆ ਟੇਲਰ ਨਾਲ, ਤੇ 500 ਰੁਪਏ ਸਿਲਾਈ ਤੇ ਜ਼ਿੰਮੇਵਾਰੀ ਆਪਣੀ ਹੁੰਦੀ ਹੈ ਸਿਲਾਈ ਦੀ।
ਸਹੀ ਹੈ ਵੀ ਕਹਿੰਦੇ ਜੇ ਕਹਿੰਦੇ ਕਿਸੇ ਪਾਸੋਂ ਟੇਢਾ ਮੇਢਾ ਹੋ ਗਿਆ ਤਾਂ ਦੁਬਾਰੇ ਤਿਆਰ ਕਰਾਵਾਂਗੇ।
ਟੇਡਾ ਮੇਡਾ ਹੋ ਗਿਆ, ਹਾਂ ਠੀਕ ਕਰਾ ਕੇ ਦੇਵਾਂਗੇ ਆਪਾਂ।
ਹਾਂ ਹਾਂ, ਫੇਰ ਵੀ ਬੈਠੇ ਆ।
ਜੇ ਕਿਤੇ ਦੀ ਖਰਾਬ ਵੀ ਹੁੰਦਾ ਤਾਂ ਆਪਾਂ ਫਿਰ ਵੀ ਬੈਠੇ ਹਾਂ।
ਲਓ ਬਈ, ਕਾਲਾ ਕਹਿੰਦਾ ਫੁੱਲ ਗਾਰੰਟੀਆਂ ਤੁਹਾਨੂੰ ਦੇਵਾਂਗੇ। ਕਾਲੇ, ਹੋਰ ਕੀ ਦਿਖਾ ਰਹੇ ਹੈਗਾ ਕੋਈ?
ਬਾਕੀ ਬਾਈ ਆਪਣੇ ਕੋਲੇ ਇੱਕ ਮੈਚਿੰਗ ਸੂਟ ਹੈਗੇ ਆ। ਹੁਣ ਬਾਜ਼ਾਰੋਂ, ਹਾਂ ਆਹ ਲੋਕ ਬਾਜ਼ਾਰੋਂ ਲਿਆਈ ਜਾਂਦੇ 500-500 ਦੇ, ਪਰ ਆਪਣਾ 500 ਨਹੀਂ ਵੀਰੇ, ਇਹਦਾ 650 ਰੁਪਏ ਰੇਟ ਆ।
ਇਹ ਮੈਚਿੰਗ ਸੂਟ ਦਾ ਬੜਾ ਰਿਵਾਜ ਚੱਲਿਆ ਅੱਜ ਕੱਲ। ਹਾਂ, ਇਹ ਤੂੰ ਹਾਂ
ਇਹਦਾ ਕੀ ਆ, ਬਸ ਇੱਥੇ ਚ ਪੱਕਾ ਜਿਹਾ ਲੱਗਦਾ ਵੀ 650 ਮੰਗ ਲਿਆ ਕਾਲੇ ਨੇ। ਇਹਦਾ ਕੱਪੜਾ ਦਾ ਰੰਗ ਨਹੀਂ ਜਾਂਦਾ, ਉਹ ਦੋ ਧੋ ਕੇ ਦੇਖ ਲਓ 500 ਵਾਲੇ ਨੂੰ, ਇਹਨੂੰ 7-8 ਵਾਰੀ ਧੋ ਲਓ ਫਿਰ ਵੀ ਜ਼ਿੰਮੇਵਾਰੀ ਹੈ, ਗਰਮੀ ਨਹੀਂ ਲੱਗੂਗੀ।
ਕੱਪੜੇ ਦਾ ਰੰਗ। ਠੀਕ ਹੈ।
ਪੋਲਾ ਦੇਖ ਬਾਈ ਕੱਪੜਾ ਕਿੰਨਾ
ਨਹੀਂ ਨਹੀਂ, ਕੱਪੜਾ ਬਹੁਤ ਮੁਲਾਇਮ ਆ ਤੇ ਲਾਈਟ weight ਜਾਏਗਾ ਹੈ।
ਲਾਈਟ ਵੇਟ, ਇਹੀ ਤਾਂ ਖਾਸੀਅਤ ਆ। ਕੀ ਹੁੰਦਾ ਅੱਜ ਕੱਲ ਕੁੜੀਆਂ ਲੱਗ ਜਾਂਦੀਆਂ ਮਗਰ 500 ਦਾ ਮਿਲਦਾ, 500 ਦਾ,
ਆਹੋ, ਕੱਪੜੇ ਬਾਜ਼ਾਰ ਦੇ ਵਿੱਚ ਕਹਿੰਦੇ ਵਿੱਚ ਕਈ ਨੇ ਸਾਨੂੰ 400 ਦਾ ਮਿਲਦਾ ਜੀ, ਸਾਨੂੰ 350 ਦਾ ਮਿਲਦਾ।
ਹਾਂ ਉਦੋਂ ਉਹ ਚ ਕੁਝ ਹੁੰਦਾ ਹੀ ਨਹੀਂ,
ਹਾਂ, ਉਹ ਫਿਰ ਕਹਿੰਦੇ ਉਸ ਹਿਸਾਬ ਕੁਆਲਿਟੀ ਦੇ ਹਿਸਾਬ ਨਾਲ ਤਿਆਰ,
ਕੁਆਲਿਟੀ ਦੇ ਹਿਸਾਬ ਨਾਲ ਹੁੰਦਾ, ਕੱਲਾ ਰੇਟ ਨਾ ਦੇਖਿਆ ਕਰੋ। ਹੁਣ ਆਹ ਸੂਟ ਦੇਖੋ, ਇਹ ਬੁਲਬੁਲ ਦਾ ਬੱਚਾ ਇਹ
ਰੇਟ ਨਾ ਦੇਖੋ ਕਿਉਂ ਉਹ ਬਾਲੇ ਆਹ ਬੁਲਬੁਲ ਦਾ ਬੱਚਾ ਕਾਲਾ ਕਹਿੰਦਾ। ਲਓ ਬਈ ਦੇਖੋ ਕਿੱਡਾ ਘੈਂਟ ਸੋਹਣਾ। ਇਹਦਾ ਕੀ ਰੇਟ ਹੈ?
650 ਰੇਟ ਇੱਕੋ ਹੀ ਆਪਣਾ,
ਇਹਦਾ ਵੀ 650। ਠੀਕ ਹੈ। ਇਹ ਤੇ ਵੀ ਨਾ ਕੋਈ ਬੋਰਾ ਆਵੇ ਤੇ ਨਾ ਇਹ ਖਰਾਬ ਹੋਵੇ ਭਲਾਂ ਦੀ।
ਕੁਛ ਵੀ ਨਹੀਂ ਹੁੰਦਾ ਬਾਈ ਯਾਰ, ਰੰਗ ਵੀ ਨਹੀਂ ਫੇਟ ਹੁੰਦਾ। ਕਈ ਵਾਰ ਰੰਗ ਫੇਟ ਹੋ ਜਾਂਦਾ ਕਾਟਨ ਦਾ, ਇਹਦਾ ਰੰਗ ਵੀ ਨਹੀਂ ਫੇਟ ਹੁੰਦਾ।
ਹਾਂ, ਨਾ ਰੰਗ ਫੇਟ ਹੋਵੇ।
ਕੰਪਨੀ ਦੀ ਚੀਜ਼ ਆ, ਕੰਨੀ ਲੱਗੀ ਵੀ ਹੈ ਸਾਰਾ, ਕੋਈ ਐ ਨਹੀਂ ਹੋਊਗਾ ਆਪਾਂ ਨੂੰ ਦੇਸੀ ਚੀਜ਼ ਦੇਵਾਂਗੇ ਆਪਾਂ ਨਾ।
ਸਾਰੀਆਂ ਕੰਪਨੀ ਦੀਆਂ ਚੀਜ਼ਾਂ। 180।
ਬਾਜ਼ਾਰ 'ਚ 200 ਤੋਂ ਘੱਟ 225, 200 ਦਾ ਬਿੱਲ ਵਿਕਦਾ, ਆਪਣਾ 180 ਰੁਪਏ ਰੇਟ ਲਾਤਾ ਹੁਣ। ਪਹਿਲਾਂ 200 ਸੀਗਾ, ਹੁਣ ਵੀਡੀਓ ਕਰਕੇ 180 ਦਾ।
ਠੀਕ ਹੈ,
ਆਪਾਂ ਕਿਸੇ ਨੂੰ ਐ ਨਹੀਂ ਵੀ 200 ਦਾ ਕਹਿ ਦਾਂਗੇ, 180 ਦਾ ਹੀ ਆਇਆ ਤੇ 180 ਦਾ ਹੀ ਦੇਣਾ। ਇਹ ਮਸ਼ਹੂਰੀ ਵਾਸਤੇ ਜਿਹੜਾ ਤੁਹਾਡਾ ਚੈਨਲ ਸ਼ੇਅਰ ਕਰਕੇ ਆਊਗਾ,
ਠੀਕ ਹੈ, ਮਸੂਰੀ ਵਾਸਤੇ। ਹਾਂ, ਵੀਡੀਓ ਚੈਨਲ ਤੇ ਸ਼ੇਅਰ ਕਰੂਗਾ, ਫੋਲੋ ਕਰਕੇ।
ਠੀਕ ਹੈ ਨਾ, ਕੁੜਤੇ ਪਜਾਮੇ ਨਾਲ ਇੱਕ ਕੁੜਤਾ ਪਜਾਮਾ ਫ੍ਰੀ 1000 ਵਾਲੇ ਨਾਲ, 350 ਵਾਲਾ ਫ੍ਰੀ, 1200 ਦਾ।
ਹਾਂ,
ਕੱਪੜੇ ਨੂੰ ਹੱਥ ਲਾ ਕੇ ਦੇਖੋ, ਫੀਲ ਕਰੋ।
ਠੀਕ ਹੈ। ਨਹੀਂ, ਕਾਟਨ ਦਾ ਪੂਰਾ। ਹਾਂ,
ਤੁਸੀਂ ਮੈਨੂੰ ਕਹੋਗੇ ਵਧੀਆ ਦੇ ਦਿਓ, ਜੱਟਾਂ ਮੁੰਡੇ ਕਹਿੰਦੇ ਵਧੀਆ ਦੇ, ਆਹੀ ਕੁੜਤਾ ਪਜਾਮਾ 1500 ਦਾ ਬਣ ਜੂ, ਆਹੀ ਕੁੜਤਾ ਪਜਾਮਾ 2100 ਦਾ, ਆਹੀ ਕੁੜਤਾ ਪਜਾਮਾ 2400 ਦਾ।
ਇਹ ਕਹਿੰਦੇ ਅੱਖ ਪੜ ਲੈਂਦਾ ਦੁਕਾਨਦਾਰ।
ਚਿੱਟੇ ਦੇ ਵਿੱਚ ਨਾ ਤੁਸੀਂ ਵੜੋ ਨਾ ਮੈਂ ਵੜਿਆ। ਦੁਕਾਨਦਾਰ ਨੇ ਅੱਖ ਪੜ੍ਹਨੀ ਹੁੰਦੀ ਆ ਬਸ।
ਅੱਛਾ, ਹਾਂ।
ਇੱਕ ਤਾਂ ਅੱਖ ਪੜ੍ਹਨੀ ਆ, ਇੱਕ ਬੰਦਾ ਆਪ ਪੈਸੇ ਸਿੱਟਣ ਆਉਂਦਾ।
ਹਾਂ, ਸਿੱਟਣਾ ਆਉਂਦਾ।
ਮੈਂ ਪਹਿਲਾਂ ਵੀ ਵੀਡੀਓ 'ਚ ਇਹੀ ਗੱਲ ਕਹੀ ਵੀ ਆ ਵੀ ਪੈਸੇ ਸਿੱਟੋ ਨਾ, ਪੈਸੇ ਲਾਓ।
ਲਾਓ, ਸਹੀ ਹੈ।
ਤੁਸੀਂ ਮਿੱਟੀ ਦੇ ਨਾਲ ਮਿੱਟੀ ਹੋ ਕੇ ਰੁਪਈਏ ਇਕੱਠੇ ਕਰਦੇ ਹੋ ਯਾਰ, ਆ ਕੇ ਜਦੋਂ ਫਸਲ ਵੇਚਦੇ ਹੋ, ਵਧੀਆ ਦੇ ਦੇ, ਵਧੀਆ ਦੇ, ਵਧੀਆ ਵਧੀਆ ਕਰਕੇ ਤੁਸੀਂ ਰੇਟ ਵਧਾ ਦੇ।
ਹੂੰ ਹੂੰ ਰੇਟ ਵਧਾ ਦਿੰਦੇ।
ਕੁੜਤੇ ਪਜਾਮੇ ਦੀ ਸਿਲਾਈ 500 ਰੁਪਏ ਜਮਾ ਜਾਇਜ਼ ਆ ਜੀ ਆਪਣੇ।
ਜਾਇਜ਼ ਹੈ। ਤੇ ਬਾਜ਼ਾਰ 'ਚ 700-800 ਵੀ, 900 ਵੀ ਚੱਲੇ ਲੈ 1000 ਵੀ ਲੈਂਦੇ।
ਹਾਂ, 700-800 900 ਵੀ ਲਈ ਜਾਂਦੇ ਆ, 1000 ਵੀ ਲੈਂਦੇ ਆ। ਆਪਣੇ ਮੁੰਡੇ ਆ ਕੇ ਕਹਿੰਦੇ ਬਾਈ ਵਧੀਆ ਬਣਾ ਦੀ ਯਾਰ, ਕੁੜਤਾ ਪਜਾਮਾ ਜਚਣਾ ਚਾਹੀਦਾ।
ਹੂੰ ਹਾਂ
ਉਹੀ 500 ਤੋਂ 600 ਤੇ ਆ ਕੇ, 600 ਤੋਂ 700 ਆ ਕੇ, 700 ਤੋਂ ਮੈਂ ਇਹ ਨਹੀਂ ਦੇਖਣਾ, ਮੇਰਾ ਰੇਟ ਇੱਕੋ ਹੀ ਆ, ਚਾਹੇ ਗੱਡੀ ਲੈ ਕੇ ਆ ਜੇ, ਚਾਹੇ ਮੋਟਰਸਾਈਕਲ, ਚਾਹੇ ਬੱਸ ਤੇ ਆ ਜੇ।
ਹੂੰ ਹੂੰ ਹਾਂ ਹਾਂ। ਨਹੀਂ ਨਹੀਂ ਨਹੀਂ, ਅੱਜ ਕੱਲ੍ਹ ਬਾਜ਼ਾਰਾਂ 'ਚ ਬੜੀ ਚੀਜ਼ ਚੱਲੀ ਆ, ਜੇ ਤੂੰ ਮੋਟਰਸਾਈਕਲ ਤੋਂ ਉਤਰੇਗਾ ਤਾਂ ਉਹੋ ਜਿਹਾ ਰੇਟ ਲਾ ਦਿੰਦੇ ਆ, ਤੇ ਜੇ ਤੂੰ ਗੱਡੀ ਖੋਲ ਲਈ ਤਾਂ ਉਹੋ ਜਿਹਾ ਰੇਟ ਲਾ ਦਿੰਦੇ ਆ।
ਜਿਹੜਾ ਮੈਂ ਵੱਡੇ ਨੂੰ ਵੀ 1000 ਦੱਸਤਾ ਤਾਂ ਉਹ ਹਰੇਕ ਨੂੰ 1000 ਦਾ ਉਹੋ ਜਿਹਾ ਰੇਟ ਲਾ ਦਿੰਦੇ ਆ। ਹਾਂ ਹਾਂ
ਮੌਂਟੀ ਕਾਰਲੋ,
ਬਾਈ ਜੀ, ਇਹਦੀ ਕੰਨੀ ਦੇ ਉੱਤੇ ਮੌਂਟੀ ਕਾਰਲੋ ਬਕਾਇਦਾ ਲਿਖਿਆ ਹੋਇਆ।
ਠੀਕ ਹੈ, ਇਹਦੇ ਬਕਾਇਦਾ ਲਿਖਿਆ ਹੋਇਆ।
ਸਾਰੀ ਭੁੱਚੋ ਮੰਡੀ ਕੀ ਬਠਿੰਡੇ ਦੀ ਗਾਰੰਟੀ ਹੈ, ਕੰਨੀ ਵਾਲਾ ਮੌਂਟੀ ਕਾਰਲੋ ਦਾ ਕੁੜਤਾ ਪਜਾਮਾ ਹੈ ਨਹੀਂ ਕਿਸੇ ਕੋਲ।
ਅੱਛਾ।
ਕੱਲਾ ਨਾਮ ਵੇਚਦੇ ਆ ਮੌਂਟੀ ਕਾਰਲੋ ਦਾ।
ਹੂੰ
ਆਪਣੇ ਕੋਲ ਗਾਰੰਟੀ ਜ਼ਿੰਮੇਵਾਰੀ ਹੈ ਵੀ ਸਰਵਿਸ ਬਕਾਇਦਾ ਲੱਗੀ ਵੀ ਆ, ਓਰੀਜਨਲ ਕੁੜਤਾ ਪਜਾਮਾ
ਹੂੰ ਓਰੀਜਨਲ ਹੈ, ਇਸ ਚੀਜ਼ ਦੀ ਗਾਰੰਟੀ ਲੈਂਦਾ ਕਾਲਾ ਕਹਿੰਦਾ।
ਵੀਰੇ, ਕੰਨੀ ਲੱਗੀ ਵੀ ਆ, ਓਰੀਜਨਲ ਤਾਂ ਓਰੀਜਨਲ ਹੀ ਆ।
ਓਰੀਜਨਲ ਤਾਂ ਓਰੀਜਨਲ ਹੀ ਹੈ ਇਹਦਾ। ਇਹ ਫਿਰ ਇਹ ਤਾਂ ਮਹਿੰਗਾ ਹੀ ਵਾਹਵਾ ਹੋਊ।
1400 ਦਾ,
ਇਹ ਵੀ ਬਸ ਆਹੀ ਨਾਰਮਲ ਰੇਟ 'ਚ ਹੀ ਹੈ 1400 ਦਾ।
ਹੋਰ 1400 ਦਾ।
ਇਹ ਤਾਂ ਨਾਂ ਬਹੁਤ ਵਿਕਦਾ,
ਜਿਹੜਾ 1000 ਰੁਪਏ ਦਾ ਕੁੜਤਾ ਪਜਾਮਾ ਲਊ, 350 ਵਾਲਾ ਕੁੜਤਾ ਪਜਾਮਾ ਮੈਂ ਫ੍ਰੀ ਦਊਂਗਾ।
ਫ੍ਰੀ ਦੇਗਾ।
ਹਾਂ, ਚਿੱਟਾ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਬਸ।
ਬਸ ਠੀਕ ਹੈ, ਆ ਲਓ ਵੱਡੀ ਆਫਰ ਕਾਲੇ ਨੇ ਤੁਹਾਨੂੰ ਦਿੱਤੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ। ਸੱਜਣਾ ਮਿੱਤਰਾਂ ਭੈਣਾਂ ਮਿੱਤਰਾਂ ਤੱਕ ਜਿਹੜਾ ਸ਼ੇਅਰ ਕਰ ਦਿਓ, ਤੇ ਤਾਂ ਜੋ ਕਹਿੰਦੇ ਕਾਲੇ ਦੀ ਵੀਡੀਓ ਵੱਧ ਤੋਂ ਵੱਧ ਵਾਇਰਲ ਹੋ ਸਕੇ। ਤੇ ਵੀਡੀਓ ਸ਼ੇਅਰ ਕਰਕੇ ਤੇ ਪੇਜ ਨੂੰ ਫੋਲੋ ਕਰਕੇ ਤੇ ਸਕਰੀਨਸ਼ਾਟ ਲਿਆਇਓ ਨਾਲ।
ਮੈਂ ਕਹਿੰਦਾ ਹਾਂ ਫੋਲੋ ਕਰਕੇ। ਹਾਂ,
ਫੇਸਬੁੱਕ ਦੇ ਗਰੁੱਪਾਂ 'ਚ ਕਰ ਦਿਓ ਸ਼ੇਅਰ ਤੇ WhatsApp ਦੇ ਗਰੁੱਪਾਂ 'ਚ ਕਰ ਦਿਓ ਸ਼ੇਅਰ। ਤੁਸੀਂ ਲਾਸਟ ਤੱਕ ਜੁੜੇ, ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।
ਧੰਨਵਾਦ, ਸਤਿ ਸ਼੍ਰੀ ਅਕਾਲ।